ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm ਤੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੇ ਪਿਆਰ ਸਦਕਾ ਹੀ ਦੋਸਤੋ ਆਪਣਾ ਚੈਨਲ ਵੀ ਚੱਲਣਾਗਾ। ਤੇ ਅੱਜ ਆਪਾਂ ਦੋਸਤੋ ਪਹੁੰਚੇ ਪਸ਼ੂ ਮੰਡੀ ਰਾਮਪੁਰਾ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਲੱਗਦੀ ਆ ਦੋਸਤੋ। ਫੁੱਲ ਵੱਡੇ ਕੱਦ ਕਾਠ ਵਾਲੀ ਇੱਕ ਮੱਝ ਵਿਖਾਉਣੀ ਆ ਤੁਹਾਨੂੰ, ਫੁਲਕਾਰੀ ਪਾਈ ਵੀ ਆ, ਦੇਖ ਸਕਦੇ ਆ। ਕੱਦ ਕਾਠ ਤਾਂ ਦੋਸਤੋ ਤੁਸੀਂ ਦੇਖ ਸਕਦੇ ਆ, ਨਾਲ ਮੱਝਾਂ ਖੜੀਆਂ ਇਹਦੇ, ਇੰਨੇ ਕੁ ਫੁੱਲ ਵੱਡੇ ਕੱਦ ਕਾਠ ਵਾਲੀ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਦੇਖ ਸਕਦੇ ਆ, ਚੰਗੇ ਦੁੱਧ ਦੇ ਉੱਤੇ ਚੱਲਦੀ ਆ ਦੋਸਤੋ। ਮਗਰ ਇਹਦੇ ਦੋਸਤੋ ਕੱਟੀ ਆ। ਆ ਜਾ ਬਈ।
ਨਹੀਂ ਬਾਈ, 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 10 ਮੱਝ ਦੀ ਵੀਡੀਓ ਬਣਾ ਲਾ, ਮੱਝ ਦੀ ਵੀਡੀਓ ਬਣਾ ਮੇਰੀ।
ਦੋਸਤੋ, ਬਾਈਆਂ ਦਾ ਵੀ ਫੋਨ ਬਾਹਲੇ ਆਉਣਗੇ। ਬਹੁਤ ਚੰਗੀ ਮੈਂਹ ਆ, ਵੱਡੇ ਫੁੱਲ ਕੱਦ ਕਾਠ ਵਾਲੀ, ਦੇਖ ਸਕਦੇ ਆ। ਚੰਗੇ ਦੁੱਧ ਦੇ ਉੱਤੇ ਦੋਸਤੋ ਚੱਲਦੀ ਆ। ਮਗਰ ਇਹਦੇ ਦੋਸਤੋ ਕੱਟੀ ਆ, ਦੇਖ ਸਕਦੇ ਆ। ਬਹੁਤ ਵੱਡੇ ਕੱਦ ਕਾਠ ਵਾਲੀ ਝੋਟੀ ਆ ਦੋਸਤੋ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹਦੀ।